ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈ, ਤਾਂ ਕੇਹਾ ਕਾੜਾ ਜੀਉ। ਸੋ ਜਿੱਥੇ ਅਸੀਂ ਰੋਜ਼ਾਨਾ ਦੀ ਤਰ੍ਹਾਂ ਦਰਬਾਰ ਦੀ ਹਾਜ਼ਰੀ ਭਰ ਰਹੇ ਹਾਂ, ਉੱਥੇ ਸਾਧ ਸੰਗਤ ਜੀ, ਅਪਾਰ ਕਿਰਪਾ ਰਹਿਮਤ ਦਾ ਸਦਕਾ ਅੱਜ ਪੂਰਨਮਾਸ਼ੀ ਦਾ ਦਿਹਾੜਾ ਹੈ ਤੇ ਨਾਲ ਨਾਲ ਗੁਰੂ ਲਾਧੋ ਦੇ ਦਿਵਸ ਬਾਬਾ ਬਕਾਲਾ ਦੀ ਧਰਤੀ ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਚਰਨ ਛੋਹ ਪ੍ਰਾਪਤ, ਜਿੱਥੇ ਪਾਤਸ਼ਾਹ ਨੂੰ ਗੁਰਿਆਈ ਬਖਸ਼ਿਸ਼ ਹੋਈ ਹੈ, ਹਰਿ ਕ੍ਰਿਸ਼ਨ ਮਹਾਰਾਜ ਜੀ ਦੀ ਰਹਿਮਤ ਬਰਕਤ ਹੋਈ ਹੈ। ਬਾਬਾ ਵਸੇ ਗ੍ਰਾਮ ਬਕਾਲੇ। ਅੰਮ੍ਰਿਤ ਵੇਲੇ ਤੋਂ ਸਿੱਖ ਸੰਗਤਾਂ ਬੜੀ ਸ਼ਰਧਾ ਪ੍ਰੇਮ ਭਾਵਨਾ ਦੇ ਨਾਲ ਹਾਜ਼ਰੀਆਂ ਭਰ ਕੇ ਲਾਹਾ ਪ੍ਰਾਪਤ ਕਰ ਰਹੀਆਂ ਨੇ। ਸੋ ਸਾਧ ਸੰਗਤ ਜੀ, ਆਓ ਕੱਲ੍ਹ ਰੋਜ਼ ਤੋਂ ਸ੍ਰੀ ਅਖੰਡ ਜਾਪ ਬਾਣੀ ਦੇ ਪ੍ਰਵਾਹ ਗੁਰੂ ਲਾਧੋ ਦੇ ਦਿਵਸ ਨੂੰ ਮਨਾਉਂਦਿਆਂ ਹੋਇਆਂ ਬਾਬਾ ਪ੍ਰੇਮ ਸਿੰਘ ਜੀ ਬਰਾਲੇ ਵਾਲੇ ਯਾਦਗਾਰ ਕਮੇਟੀ ਵੱਲੋਂ ਗੁਰੂ ਘਰ ਵਿਖੇ ਅਖੰਡ ਪਾਠ ਆਰੰਭ ਨੇ। ਨਾਲ ਨਾਲ ਬਾਬਾ ਮੱਖਣ ਸ਼ਾਹ ਲੁਬਾਣਾ ਜੀ ਤੇ ਨਾਲ ਨਾਲ ਬਾਬਾ ਲੱਖੀ ਸ਼ਾਹ ਵਣਜਾਰਾ ਜੀ ਨੂੰ ਸਮਰਪਿਤ ਇਹ ਜਿਹੜੇ ਸਮਾਗਮ ਆਰੰਭ ਹੋਏ ਨੇ, ਕੱਲ੍ਹ ਅੰਮ੍ਰਿਤ ਵੇਲੇ ਭੋਗ ਪੈਣਗੇ। ਸਮੂਹ ਸਿੱਖ ਸੰਗਤਾਂ ਨੂੰ ਬੇਨਤੀ ਹੈ, ਇਹਨਾਂ ਸਮਾਗਮਾਂ ਦੇ ਵਿੱਚ ਹਾਜ਼ਰੀ ਭਰ ਕੇ ਲਾਹਾ ਪ੍ਰਾਪਤ ਕਰੀਏ। ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਆਪਣਾ ਸਜਦਾ ਭੇਟ ਕਰੀਏ, ਜਿਨ੍ਹਾਂ ਨੇ ਪੂਰੀ ਮਨੁੱਖਤਾ ਵਾਸਤੇ ਸਾਧ ਸੰਗਤ ਜੀ ਸ਼ਹਾਦਤ ਦਾ ਜਾਮ ਪੀਤਾ ਹੈ। ਸੋ ਆਓ ਰੋਜ਼ਾਨਾ ਦੀ ਤਰ੍ਹਾਂ ਪਾਵਨ ਬਾਣੀ ਇਤਿਹਾਸ ਦੇ ਨਾਲ ਜੁੜਨਾ ਕਰੀਏ। ਅੱਜ ਇਸ ਦਿਨ ਇਹ ਇਤਿਹਾਸ ਦੀ ਵਾਰਤਾ ਜੋ ਆਪ ਜੀ ਸਰਵਣ ਕਰ ਰਹੇ ਹੋ, ਇਹਨਾਂ ਸਥਾਨਾਂ ਤੋਂ ਸਾਹਿਬ ਸ੍ਰੀ ਗੁਰੂ ਨਾਨਕ ਮਹਾਰਾਜ ਜੀ ਦਾ ਜੀਵਨ ਬਿਰਤਾਂਤ ਪਹਿਲੀ ਉਦਾਸੀ ਦਾ। ਐਮਨਾਬਾਦ ਸੈਦਪੁਰ ਦਾ ਉਹ ਨਗਰ ਆ, ਅੱਜ ਦਾ ਪਾਕਿਸਤਾਨ, ਜਿੱਥੇ ਮਹਾਰਾਜ ਪਹੁੰਚੇ ਹੋਏ ਆ।
ਭਾਈ ਲਾਲੋ ਮਹਾਰਾਜ ਦਾ ਪਹਿਲਾ ਸਿੱਖ, ਜਿਹਦੇ ਬਚਨ ਬਾਣੀ 'ਚ ਆਪਾਂ ਸਰਵਣ ਕਰਦੇ ਹਾਂ। ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸਾ ਕਰੀ ਗਿਆਨ ਵੇ ਲਾਲੋ। ਪਾਪ ਕੀ ਜੰਜ ਲੈ ਕਾਬਲ ਧਾਇਆ, ਜੋਰੀ ਮੰਗੈ ਦਾਤ ਵੇ ਲਾਲੋ। ਇੱਕ ਮਹੀਨਾ ਮਹਾਰਾਜ ਭਾਈ ਲਾਲੋ ਦੇ ਘਰ ਰਹੇ। ਸੋ ਸਾਧ ਸੰਗਤ ਜੀ, ਉੱਥੇ ਫਿਰ ਅਗਲੇ ਜਿਹੜੇ ਬਚਨ ਇਤਿਹਾਸ ਦੇ ਪਿਛਲੇ ਸਮੇਂ ਤੋਂ ਆਪ ਜੀ ਸਰਵਣ ਕਰਦੇ ਆ ਰਹੇ ਹੋ। ਮਲਕ ਭਾਗੋ ਨੇ ਬ੍ਰਹਮ ਭੋਜ ਰੱਖਿਆ, ਮਹਾਰਾਜ ਨੂੰ ਸੱਦਾ ਭੇਜਿਆ, ਨਹੀਂ ਆਏ। ਬੰਦੇ ਭੇਜੇ, ਮਹਾਰਾਜ ਆਏ। ਸੱਚੇ ਪਾਤਸ਼ਾਹ ਕਹਿੰਦੇ, ਭਾਈ ਤੂੰ ਜਿਹੜਾ ਬ੍ਰਹਮ ਭੋਜ ਕਰਦਾ ਹੈ ਨਾ, ਉਹ ਸਫਲ ਨਹੀਂ, ਕਿਉਂਕਿ ਤੇਰੀ ਜਿਹੜੀ ਕਿਰਤ ਕਮਾਈ ਆ ਉਹਦੇ ਵਿੱਚ ਸੱਤ ਨਹੀਂ ਹੈ। ਤੇਰਾ ਧਨ ਪਾਪਾਂ ਦੇ ਨਾਲ ਕਮਾਇਆ ਹੋਇਆ, ਕਿਸੇ ਦਾ ਹੱਕ ਮਾਰਿਆ ਹੋਇਆ, ਠੱਗੀਆਂ ਮਾਰੀਆਂ ਹੋਈਆਂ। ਕਹਿੰਦਾ ਨਹੀਂ, ਮੈਂ ਤੇ ਬਹੁਤ ਧਰਮੀ ਆ, ਮੈਂ ਸੁੱਚਾ ਆ। ਸੱਚੇ ਪਾਤਸ਼ਾਹ ਨੇ ਦੋਨੇ ਭੋਜਨ ਮੰਗਾਏ, ਭਾਈ ਲਾਲੇ ਕੋਲੋਂ ਵੀ ਕੋਦਰੇ ਦੇ ਪ੍ਰਸ਼ਾਦੇ, ਤੇ ਮਲਕ ਭਾਗੋ ਨੂੰ ਵੀ ਕਿਹਾ, ਭਾਈ ਤੂੰ ਵੀ ਜਿਹੜਾ ਜੱਗ ਕੀਤਾ ਉਹ ਲਿਆ। ਤੇ ਮਹਾਰਾਜ ਨੇ ਸਾਰਿਆਂ ਦੇ ਸਾਹਮਣੇ ਸੱਜੇ ਹੱਥ ਵਿੱਚ ਮਲਕ ਭਾਗੋ ਦੇ ਪ੍ਰਸ਼ਾਦੇ ਤੇ ਖੱਬੇ ਹੱਥ ਵਿੱਚ ਮਲਕ ਭਾਗੋ ਦੇ ਪ੍ਰਸ਼ਾਦੇ, ਸੱਜੇ ਹੱਥ ਵਿੱਚ ਭਾਈ ਲਾਲੋ ਦੇ ਸੁੱਕੇ ਪ੍ਰਸ਼ਾਦੇ ਜਦੋਂ ਨਿਚੋੜੇ, ਸਾਰੀ ਦੁਨੀਆ ਨੇ ਦੇਖਿਆ। ਆ ਲੈ ਕਹਿੰਦੇ ਮਲਕ ਭਾਗੋ, ਤੇਰੀ ਹੱਕ ਦੀ ਕਮਾਈ ਦੇ ਵਿੱਚੋਂ ਲਹੂ ਆ ਰਿਹਾ ਤੇ ਧਰਮ ਦੀ ਕਿਰਤ ਵਿੱਚੋਂ ਦੁੱਧ ਦੀਆਂ ਧਾਰਾਂ ਸਿੰਮਰੀਆਂ ਸੀ। ਜਦੋਂ ਸਾਰਿਆਂ ਨੇ ਦੇਖਿਆ, ਹੈਰਾਨ ਰਹਿ ਗਈ ਦੁਨੀਆ। ਉਹਨਾਂ ਨੇ ਕਿਸੇ ਨੇ ਇਹ ਕੌਤਕ ਦੇਖਿਆ ਨਹੀਂ, ਸੁਣਿਆ ਨਹੀਂ। ਮਹਾਰਾਜ ਦੀ ਮਹਿਮਾ ਬਹੁਤ ਹੋਈ ਤੇ ਮਲਕ ਭਾਗੋ ਹੁਣ ਲੱਜਿਤ ਹੋਇਆ, ਸ਼ਰਮਾਇਆ ਕਿ ਮੇਰੀ ਬਦਨਾਮੀ ਹੋਈ। ਤੇ ਮਹਾਰਾਜ ਦੀ ਬਾਣੀ ਕਹਿੰਦੀ ਹੈ, ਐਸਾ ਕੰਮ ਭੂਲੇ ਨਾ ਕੀਜੈ ਜਿਤ ਅੰਤ ਪਛੋਤਾਈਐ। ਉਹੋ ਜਿਹਾ ਕੰਮ ਕਿਉਂ ਕਰਨਾ ਜਿਹਦੇ ਨਾਲ ਪਛਤਾਉਣਾ ਪਵੇ। ਇੱਥੋਂ ਤੱਕ ਆਪਣੇ ਇਤਿਹਾਸ ਦੇ ਬਚਨ ਸਰਵਣ ਕੀਤੇ ਤੇ ਮਨ ਵਿੱਚ ਮਲਕ ਭਾਗੋ ਦੇ ਆ ਗਿਆ, ਮੈਂ ਚੁੱਪ ਨਹੀਂ ਬੈਠਾਂਗਾ, ਮੈਂ ਨਾਨਕ ਤਪੇ ਦੇ ਕੋਲੋਂ ਵੈਰ ਲਵਾਂਗਾ, ਮੈਂ ਖਾਨ ਦੇ ਪਾਸ ਫੜਾਵਾਂਗਾ। ਤੇ ਆਪਣੀ ਜਿਹੜੀ ਅਰਜ਼ ਲੈ ਕੇ ਖਾਨ ਦੇ ਕੋਲ ਪਹੁੰਚਦਾ ਆ। ਅੱਗੇ ਹੋਰ ਹੀ ਵਿਪਤਾ ਖਾਨ ਵਾਸਤੇ ਬਣੀ ਆ, ਉਹਦਾ ਜਿਹੜਾ ਜਵਾਨ ਪੁੱਤਰ ਹੈ ਬਿਮਾਰ ਹੈ, ਗਿਆ ਤੇ ਆਪਣਾ ਦੁੱਖ ਲੈ ਕੇ ਸੀ ਕਿ ਮੈਂ ਖਾਨ ਨੂੰ ਕਹਾਂਗਾ, ਖਾਨ ਮੇਰੀ ਸੁਣੇਗਾ ਤੇ ਗੁਰੂ ਨਾਨਕ ਮਹਾਰਾਜ ਨੂੰ ਪਕੜ ਕੇ ਲਿਆਂਦਾ ਜਾਏਗਾ। ਇਹ ਨਹੀਂ ਪਤਾ ਕਿ ਸਭ ਤੋਂ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਹੁਣ ਪੁੱਤਰ ਦੀ ਸੁੱਖ ਸ਼ਾਂਤੀ ਵਾਸਤੇ ਕਹਿੰਦਾ ਮੈਂ ਬੜੇ ਦਵਾ ਦਾਰੂ ਕੀਤੇ ਆ, ਬੜੇ ਜੱਗ ਕੀਤੇ ਆ, ਤੇ ਹੁਣ ਉਹ ਕਹਿ ਰਿਹਾ ਕਿ ਕੋਈ ਐਸਾ ਜਿਹੜਾ ਕਾਮਲ ਫਕੀਰ ਹੈ ਉਹ ਆਵੇ। ਮਲਕ ਭਾਗੋ ਆਪਣੀਆਂ ਗਿਣਤੀਆਂ ਮਿਣਤੀਆਂ ਕਰ ਰਿਹਾ ਹੈ। ਇਹ ਇਤਿਹਾਸ ਦਾ, ਸੂਰਜ ਪ੍ਰਕਾਸ਼ ਇਤਿਹਾਸ ਦਾ 39ਵਾਂ ਅਧਿਆਇ ਹੈ। 80 ਬੰਦ ਇਸ ਅਧਿਆਇ ਦੇ ਹੋ ਗਏ ਨੇ। ਬਾਕੀ ਅਧਿਆਇ ਲਾ ਕੇ ਅੱਜ ਆਪਾਂ ਇਸ ਅਧਿਆਇ ਦੀ ਸਮਾਪਤੀ ਕਰਾਂਗੇ। ਕੱਲ੍ਹ ਦੇ ਦੀਵਾਨ ਸਜਣਗੇ। ਆਪ ਸਮੂਹ ਸੰਗਤਾਂ ਜਿੱਥੋਂ ਤੱਕ ਆਵਾਜ਼ ਪਹੁੰਚ ਰਹੀ ਹੈ, ਇਸ ਨੈਟ ਦੇ ਜ਼ਰੀਏ ਸਿੱਖ ਸੰਗਤਾਂ ਸਰਵਣ ਕਰ ਰਹੀਆਂ ਆ। ਕੱਲ੍ਹ ਨੂੰ ਅਖੰਡ ਪਾਠ ਸਾਹਿਬ ਦੇ ਭੋਗ ਪੈਣਗੇ। 10:30 ਵਜੇ ਦੀਵਾਨ ਆਰੰਭ ਹੋ ਜਾਵੇਗਾ। ਰਾਗੀ ਜਥੇ, ਢਾਡੀ ਜਥੇ ਗੁਰੂ ਇਤਿਹਾਸ, ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ, ਉਹਨਾਂ ਦੇ ਜੀਵਨ ਦੇ ਨਾਲ ਆਪ ਸੰਗਤਾਂ ਨੂੰ ਜੋੜਨਗੇ। ਸਜਦਾ ਕਰੀਏ ਗੁਰੂ ਤੇਗ ਬਹਾਦਰ ਮਹਾਰਾਜ, ਬਾਬਾ ਮੱਖਣ ਸ਼ਾਹ ਲੁਬਾਣਾ ਜੀ, ਜਿਨ੍ਹਾਂ ਦੇ ਵੱਡੇ ਵਡੇਰੇ ਕੱਲ੍ਹ ਸਰਵਣ ਕਰਾਂਗੇ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦੇ ਸਮੇਂ ਤੋਂ ਗੁਰੂ ਘਰ ਦੇ ਸ਼ਰਧਾਲੂ ਰਹੇ, ਸੇਵਾ ਕਰਦੇ ਰਹੇ। ਸੋ ਸਾਧ ਸੰਗਤ ਆਓ, ਜਿਤਨੇ ਕੁ ਬਚਨ ਰਹਿ ਗਏ ਆ, ਇੱਕ ਪਾਸੇ ਹੈ ਪਿਆਰ ਭਾਵਨਾ ਦਾ ਲੰਗਰ, ਕਿਹਦਾ? ਭਾਈ ਲਾਲੋ ਦਾ। ਮਹਾਰਾਜ ਕਹਿੰਦੇ ਦਸਾਂ ਨਹੁੰਆਂ ਦੀ ਕਿਰਤ ਕਰਦਾ, ਬੜਾ ਪਿਆਰਾ ਸਿੱਖ ਆ। ਮਹਾਰਾਜ ਨੂੰ ਪਿਆਰਾ ਲੱਗਦਾ ਕਿਰਤੀ ਜਿਹੜਾ ਮਿਹਨਤ ਕਰਦਾ ਹੈ, ਤੇ ਮਹਾਰਾਜ ਨੂੰ ਉਹ ਨਹੀਂ ਪਿਆਰਾ ਲੱਗਦਾ ਜਿਹੜਾ ਕਿਸੇ ਦਾ ਹੱਕ ਮਾਰੇ, ਕਿਸੇ ਦਾ ਸਾਧ ਸੰਗਤ ਜੀ ਧੱਕਾ ਕਰੇ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਥੋੜ੍ਹੇ ਚੋਂ ਥੋੜ੍ਹਾ, ਬਹੁਤੇ ਚੋਂ ਬਹੁਤਾ ਦਾਨ ਕਰ। ਸੋ ਉਹ ਜਿਹੜਾ ਸੱਚ ਮਹਾਰਾਜ ਦਿਖਾਉਣਾ ਚਾਹੁੰਦੇ ਸੀ ਮਲਕ ਭਾਗੋ ਨੂੰ ਕਿ ਜਿੰਨੀ ਦੇਰ ਦੁਨੀਆ ਰਹੇਗੀ, ਇਹ ਸਾਧ ਸੰਗਤ ਜੀ ਜਿਹੜਾ ਨਿਰਣਾ ਅਸੀਂ ਕਰ ਦਿੱਤਾ, ਇਹ ਦੁਨੀਆ ਨਿਰਣਾ ਤੱਕਦੀ ਰਹੇਗੀ ਤੇ ਇੱਕ ਪਾਸੇ ਤੱਕੜੀ ਦੇ ਵਿੱਚ ਸੱਚ ਆ, ਇੱਕ ਪਾਸੇ ਝੂਠ ਠੱਗੀ ਫਰੇਬ ਆ, ਤੇ ਜਿਹੜਾ ਝੂਠ ਠੱਗੀ ਫਰੇਬ ਆ ਉਹਦਾ ਸਿਰ ਜਿਹੜਾ ਨੀਵਾਂ ਹੁੰਦਾ ਰਹੇਗਾ। ਸੱਚ ਵਾਲੇ ਨੂੰ ਸਾਧ ਸੰਗਤ ਜੀ ਬੜੀਆਂ ਮੁਸ਼ਕਲਾਂ ਆਉਂਦੀਆਂ। ਸੱਚ ਵਾਲੇ ਦੇ ਰਸਤੇ ਬੜੇ ਬੰਦ ਹੁੰਦੇ ਆ। ਜਿੱਥੇ ਸੱਚ ਬੋਲੋਗੇ ਤੁਹਾਡੇ ਉੱਥੇ ਹੀ ਦੁਸ਼ਮਣ ਪੈਦਾ ਹੋ ਜਾਣਗੇ, ਕਿਉਂਕਿ ਸੱਚ ਐਸੀ ਜਗ੍ਹਾ ਹੈ। ਮਹਾਰਾਜ ਕਹਿੰਦੇ ਆ, ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਕਿਉਂਕਿ ਤੇਰੇ ਤੋਂ ਪਹਿਲਾਂ ਵੀ ਉਹ ਸੱਚ ਸੀ ਪਰਮਾਤਮਾ ਵਾਹਿਗੁਰੂ, ਉਹ ਅੱਜ ਵੀ ਸੱਚ ਆ ਤੇ ਤੇਰੇ ਜਾਣ ਤੋਂ ਬਾਅਦ ਵੀ ਸੱਚ ਰਹੇਗਾ। ਸੋ ਮਹਾਰਾਜ ਜਿਹੜੇ ਸੱਚ ਨਾਲ ਜੁੜੇ ਆ ਉਹ ਸੱਚੇ ਹੋ ਗਏ ਆ। ਆਓ ਸਾਹਿਬ ਜੀ, ਜਿਹਦੇ ਮਹਾਰਾਜ ਸੱਚੇ ਪਾਤਸ਼ਾਹ ਦੇ ਕੋਲ ਆਪਣੇ ਦੁੱਖਾਂ ਦੀ ਵਾਰਤਾ ਮਲਕ ਭਾਗੋ ਖਾਂ ਦੇ ਕੋਲ ਲੈ ਕੇ ਗਿਆ, ਮਹਾਰਾਜ ਨੂੰ ਮੈਂ ਪਕੜਾਵਾਂਗਾ, ਇਉਂ ਪਾਤਸ਼ਾਹ ਨੂੰ ਨਹੀਂ ਛੱਡਾਂਗਾ ਜਿਹਨੇ ਸਾਰੀ ਬਰਾਦਰੀ ਦੇ ਵਿੱਚ, ਸਾਰੇ ਨਗਰ ਦੇ ਵਿੱਚ ਮੇਰਾ ਸਿਰ ਨੀਵਾਂ ਕੀਤਾ। ਬਾਬਾ ਫਰੀਦ ਸਾਹਿਬ ਕਹਿੰਦੇ ਆ, ਕਹਿੰਦੇ ਆਪਨੜੇ ਗਰੀਬਾਨ ਮੈਂ ਸਿਰ ਨੀਵਾਂ ਕਰ ਦੇ।
ਜੇ ਕਿਸੇ ਨੂੰ ਮਾੜਾ ਕਹਿਣਾ, ਪਹਿਲਾਂ ਆਪਣੇ ਅੰਦਰ ਝਾਤ ਮਾਰ ਕਿ ਤੇਰੇ ਅੰਦਰ ਕਿੰਨੇ ਔਗਣ ਆ, ਫਿਰ ਤੂੰ ਕਿਸੇ ਨੂੰ ਕਹੀਂ। ਤੇ ਸਾਹਿਬ ਜੀ ਦਾ ਬਚਨ ਆ, ਸੂਹੀ ਰਾਗ ਦੇ ਵਿੱਚ ਮਹਾਰਾਜ ਦਾ ਬਚਨ ਆ, ਕਹਿੰਦੇ ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਪ੍ਰਣਵਤ ਨਾਨਕ ਤਾਰੈ ਸੋਏ। ਮਹਾਰਾਜ ਆਪਣੇ ਆਪ ਨੂੰ ਸਾਰਿਆਂ ਨੂੰ ਮਾੜਾ ਨਹੀਂ ਤੇ ਸਾਰਾ ਹੀ ਸੰਸਾਰ ਤੇਰੇ ਨਾਲ ਚੰਗਾ। ਆਓ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਝੁਕਾਈਏ ਸੀਸ, ਲਵਾਈਏ ਹਾਜ਼ਰੀ ਤੇ ਪਿਆਰ ਨਾਲ ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗਹੋ ਫਕੀਰ ਕਾਮਲੈ ਕੋ, ਤੁਮ ਸੁਖ ਵੇਦਨ ਖੋਵੈ ਸੋ। ਤਿਨ ਬਿਨ ਰੁਜ ਤਨ ਜਾਏ ਨ ਕੈਸੇ, ਨਿਜ ਬੁਲ ਬਾਮਾ ਬਿਨ ਸ਼ੱਕਰ ਜੈਸੇ। ਹੁਣ ਕਹਿੰਦੇ ਭਾਈ ਪਹਿਲਾਂ ਤੇ ਗਿਣਤੀ ਮਿਣਤੀ ਕਰਦਾ ਆਪਦਾ ਦੁੱਖ ਲੈ ਕੇ ਗਿਆ।
ਸਾਡਾ ਚੈਨਲ।
ਕੌਣ? ਮਲਕ ਭਾਗੂ ਖਾਂ ਦੇ ਕੋਲ, ਕਿ ਮੈਂ ਆਪਣਾ ਜਿਹੜਾ ਦੁੱਖ ਹੈ ਮੈਂ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਨੂੰ ਪਕੜਾਵਾਂਗਾ, ਮੇਰੀ ਬਰਾਦਰੀ ਦੇ ਵਿੱਚ ਨਿਰਾਦਰੀ ਕੀਤੀ ਹੈ ਤੇ ਸਾਧ ਸੰਗਤ ਅੱਗੇ ਹੋਰ ਹੀ ਦੁੱਖ ਲੈ ਕੇ ਬੈਠਾ ਖਾਂ, ਉਹਦਾ ਪੁੱਤਰ ਬਿਮਾਰ ਆ। ਤੇ ਉਹ ਭਾਈ ਕਹਿ ਰਿਹਾ ਕੋਈ ਕਾਮਲ ਪੁੱਜਿਆ ਹੋਇਆ ਜਿਹੜਾ ਮੁਰੀਦ ਫਕੀਰ ਲਿਆਓ ਤੇ ਉਹ ਤੁਹਾਡੇ ਪੁੱਤਰ ਦਾ ਜਿਹੜਾ ਦੁੱਖ ਆ ਦੂਰ ਕਰੇਗਾ। ਉਸ ਤੋਂ ਬਿਨਾਂ ਕੋਈ ਹੋਰ ਨਹੀਂ ਜਿਹੜਾ ਤੁਹਾਡੇ ਪੁੱਤਰ ਦਾ ਦੁੱਖ ਦੂਰ ਕਰ ਸਕੇ। ਤੇ ਦੁੱਖਾਂ ਦਾ ਮਾਰਿਆ ਹੋਇਆ ਖਾਂ ਉਹ ਕਹਿ ਰਿਹਾ ਕੋਈ ਐਸਾ ਹੈ ਸੰਸਾਰ ਤੇ ਜਿਹੜਾ ਦੁੱਖਾਂ ਦੀ ਨਿਵਰਤੀ ਕਰਦਾ ਹੋਵੇ। ਇਹ ਜੇ ਬਚਨ ਮਲਾਕ ਕਹਿੰਦੇ ਆਪਸ ਦੇ ਵਿੱਚ ਕਰ ਰਹੇ ਆ ਕਿ ਮੇਰੇ ਪੁੱਤਰ ਦਾ ਜਿਹੜਾ ਦੁੱਖ ਆ ਉਹ ਦੂਰ ਕੀਤਾ ਜਾਏ। ਸੁਨ ਸਰੋਨ ਭਨੇ ਖਾਨਾ, ਕੋ ਕਾਮਲ ਮੁਝ ਨਹੀਂ ਪਛਾਨਾ। ਕਹਿਤ ਮਲਕ ਇਕ ਨਾਨਕ ਨਾਮੂ, ਸੋ ਕਾਮਲ ਸਮਝੋ ਅਬਿਰਾਮੂ। ਜਦੋਂ ਕੰਨਾਂ ਦੇ ਨਾਲ ਖਾਨ ਸਾਹਿਬ ਨੇ ਸੁਣ ਸਰੋਨ ਭਨੇ ਖਾਨਾ, ਖਾਨ ਨੇ ਕੰਨਾਂ ਦੇ ਨਾਲ ਬਚਨ ਸੁਣੇ ਤੇ ਕਹਿੰਦੇ ਮੈਂ ਹਜੇ ਤੱਕ ਪਛਾਣਿਆ ਨਹੀਂ ਐਸੇ ਰੱਬੀ ਬੰਦੇ ਨੂੰ। ਤੇ ਉਧਰ ਜਿਹੜਾ ਮਲਕ ਭਾਗੂ ਕਹਿੰਦੇ ਕਹਿਤ ਮਲਕ ਇੱਕ ਨਾਨਕ ਨਾਮੂ, ਇੱਕ ਨਾਨਕ ਪਾਤਸ਼ਾਹ ਨਾਂ ਦਾ ਇੱਕ ਫਕੀਰ ਹੈ, ਕਹਿੰਦੇ ਬਹੁਤ ਕਾਮਲ ਫਕੀਰ ਹੈ, ਅੰਦਰੋਂ ਤੇ ਸੜਿਆ ਬਲਿਆ ਹੋਇਆ, ਬਾਹਰੋਂ ਕਹਿ ਰਿਹਾ ਕਿ ਉਹ ਕਾਮਲ ਆ ਤੇ ਆਪਣਾ ਜਿਹੜਾ ਗੁੱਸਾ ਆ, ਆਪਣੀ ਬਦਨਾਮੀ, ਉਹਦਾ ਬਦਲਾ ਲੈਣ ਵਾਸਤੇ ਨਾ ਇਹ ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ ਇੱਥੇ ਲਿਆਵੇਗਾ ਕਿ ਉਹ ਬਹੁਤ ਹੀ ਕਾਮਲ ਆ, ਆਪਾਂ ਉਹਨਾਂ ਨੂੰ ਬੁਲਾਈਏ, ਉਹ ਤੁਹਾਡੇ ਪੁੱਤਰ ਨੂੰ ਰਾਜੀ ਜ਼ਰੂਰ ਕਰਨਗੇ। ਕਿਉਂਕਿ ਸਾਹਿਬ ਜੀ ਦੇ ਬਚਨ ਬਾਣੀ 'ਚ ਪੜ੍ਹਦੇ ਨੇ ਕਿ ਗੁਰੂ ਨਾਨਕ ਜਿਨ ਸੁਣਿਆ ਵੇਖਿਆ, ਸੇ ਫਿਰ ਗਰਭਾਸ ਨਾ ਪਰਿਆ ਰੇ। ਜਿਹਨੇ ਗੁਰੂ ਨਾਨਕ ਮਹਾਰਾਜ ਦੇ ਦਰਸ਼ਨ ਕਰ ਲਏ, ਜਿਹਨੇ ਸੱਚੇ ਪਾਤਸ਼ਾਹ ਦੇ ਬਾਣੀ ਦੇ ਦਰਸ਼ਨ ਕਰ ਲਏ, ਬਾਣੀ ਦੇ ਬਚਨ ਸਰਵਣ ਕਰ ਲਏ, ਸੰਸਾਰ ਸਾਗਰ ਤੋਂ ਉਹ ਪਾਰ ਹੋ ਗਿਆ ਹੈ। ਤੇ ਮਲਕ ਭਾਗੋ ਆਪਣੇ ਖਾਂ ਨੂੰ ਦੱਸ ਰਿਹਾ ਹੈ ਕਿ ਭਾਈ ਬਹੁਤ ਕਾਮਲ ਉਹ ਫਕੀਰ ਆ ਤੇ ਉਹਨੂੰ ਆਪਾਂ ਇੱਥੇ ਸੱਦਣਾ ਕਰੀਏ ਜੀ। ਦੋਹਰਾ। ਬਹੁ ਨਰ ਸੁਨੈ ਨ ਗਲੇ ਮਨ, ਔਗਣ ਕੇ ਗੁਣ ਰੀਤ, ਸੰਤ ਗਹੇ ਨ ਰੀਝਈ, ਕਦੋਂ ਸੇਵੈ ਸਿਹ ਪ੍ਰੀਤ। ਹੁਣ ਕਹਿੰਦੇ ਬਹੁਤ ਲੋਕ ਸੁਣਦੇ ਆ ਤੇ ਬਹੁਤੇ ਜਿਹੜੇ ਆ ਉਹ ਸਮਝਦੇ ਨਹੀਂ। ਹੁਣ ਕਹਿੰਦੇ ਉਹਨਾਂ ਨੂੰ ਸੰਤ ਜਿਹੜੇ ਸੰਤ ਗਏ ਨਾ ਰੀਝਈ, ਕਿਦੋਂ ਸੇਵਜੈ ਪ੍ਰੀਤ। ਕਹਿੰਦੇ ਕਿੱਦਾਂ ਰਿਝਣਗੇ, ਕਿਵੇਂ ਉਹਨਾਂ ਸੰਤਾਂ ਤੱਕ ਪਹੁੰਚ ਕੀਤੀ ਜਾਏ। ਤੇ ਸੱਚੇ ਪਾਤਸ਼ਾਹ ਦੇ ਅੱਗੇ ਬੜੇ ਪਿਆਰ ਵਾਲੇ ਆ, ਦਿਆਲੂ ਵਾਲੇ ਆ, ਕਿਰਪਾਲੂ ਬਿਰਤੀ ਆ ਉਹਨਾਂ ਦੀ। ਉਹਨਾਂ ਦੇ ਦਰ ਤੇ ਕੋਈ ਵੀ ਆਵੇ, ਉਹ ਸਾਧ ਸੰਗਤ ਜੀ ਨਿਹਾਲ ਹੋ ਜਾਂਦੇ। ਸਾਧੂਆਂ ਦਾ ਕਿਸੇ ਨਾਲ ਕੋਈ ਵੈਰ ਨਹੀਂ ਹੁੰਦਾ, ਸੰਤਾਂ ਦਾ ਕੋਈ ਕਿਸੇ ਨਾਲ ਵੈਰ ਨਹੀਂ ਹੁੰਦਾ। ਉਹ ਤੇ ਸਾਰਿਆਂ ਦਾ ਭਲਾ ਮਨਾਉਂਦੇ ਆ। ਮਹਾਰਾਜ ਦੇ ਬਚਨ ਪੜ੍ਹਦੇ ਨਾ, ਸਤਿਗੁਰ ਸਭਨਾਂ ਦਾ ਭਲਾ ਮਨਾਇਂਦਾ, ਕਿਸ ਦਾ ਬੁਰਾ ਕਿਉ ਹੋਏ। ਉਹ ਸਾਧ ਸੰਗਤ ਜੀ, ਹੁਣ ਕਹਿੰਦੇ ਉਹਨਾਂ ਦੇ ਦਰਸ਼ਨ ਕੀਤੇ ਜਾਣ। ਸਾਹਿਬ ਸ੍ਰੀ ਗੁਰੂ ਨਾਨਕ ਮਹਾਰਾਜ ਜੀ ਨੂੰ ਪਿਆਰ ਦੇ ਨਾਲ ਇੱਥੇ ਬੁਲਾਇਆ ਜਾਏ। ਚੌਪਈ। ਸੁਨ ਪਠਾਨ ਨੇ ਮਜਨ ਪਠਾਏ, ਲਾਲੋ ਸਦਨ ਦਿਸ਼ਾ ਸੋ ਆਏ। ਗਵਨੇ ਹੁਤੇ ਤਬੇ ਉਦਿਆਨਾ, ਕਮਲ ਨੈਣ ਸ੍ਰੀ ਗੁਰ ਗਤ ਦਾਨਾ। ਤੇ ਜਿਸ ਵੇਲੇ ਇਹ ਬਚਨ ਸੁਣੇ ਪਠਾਨ ਦੇ, ਉਸ ਵੇਲੇ ਕੁਝ ਬੰਦੇ ਭੇਜੇ, ਭਾਈ ਜਾਓ, ਭਾਈ ਲਾਲੋ ਦੇ ਘਰ ਮਹਾਰਾਜ ਗਏ ਆ। ਉੱਥੇ ਜਾ ਕੇ ਕਹਿੰਦੇ ਭਾਈ ਸਾਹਿਬ ਜੀ ਨੂੰ ਲੈਣ ਵਾਸਤੇ, ਮਿਲਣ ਵਾਸਤੇ ਆਏ ਆ। ਤੇ ਕਹਿੰਦੇ ਗਵਨੇ ਹੁਤੇ ਤਬੈ ਉਦਿਆਨਾ, ਉਹ ਬਾਹਰ ਜੰਗਲ ਵਿੱਚ ਗਏ ਤੇ ਸਾਹਿਬ ਸ੍ਰੀ ਗੁਰੂ ਮੁਕਤੀ ਦੇ ਦਾਤੇ ਕਮਲ ਨੈਣ, ਚਿਹਰਾ ਉਹਨਾਂ ਦਾ ਖਿੜਿਆ ਹੋਇਆ। ਹੌਲੀ ਹੌਲੀ ਕਹਿੰਦੇ ਜਿਹੜੇ ਖਾਂ ਦੇ ਬੰਦੇ ਆ, ਜਿੱਥੇ ਦੱਸਿਆ ਗਿਆ, ਉਧਰ ਨੂੰ ਚਾਲੇ ਪਾਏ ਨੇ। ਕਹੇ ਕਿ ਚਲੋ ਗਵਾਲ ਬੁਲਾਈ, ਕਰੋ ਨਾ ਇਤੇ ਬਹਿ ਜਾਈ। ਕਮਲ ਬਦਨ ਸੁਨ ਕਰ ਤਿਨ ਬਾਨੀ, ਗਵਨੈ ਸੰਗ ਲਿਤੇ ਪ੍ਰਿਤ ਬਾਨੀ। ਹੁਣ ਖਾਂ ਦੇ ਭਾਈ ਸਾਹਿਬ ਕਹਿੰਦੇ ਜਿਹੜੇ ਬੰਦੇ ਆ, ਉਹ ਜੰਗਲ ਵੱਲ ਨੂੰ ਚਲੇ ਗਏ, ਗੁਰੂ ਜੀ ਨੂੰ ਮਿਲਣ ਲੱਗੇ। ਕਹਿੰਦੇ ਕਮਲ ਬਦਨ ਸੁਨ ਤਿਨ ਕਰ ਬਾਨੀ, ਕਹਿੰਦੇ ਤੁਹਾਨੂੰ ਰਾਜੇ ਨੇ ਬੁਲਾਇਆ, ਚੱਲਣਾ ਪਵੇਗਾ। ਤੇ ਕਹਿੰਦੇ ਜੇ ਨਾ ਕਰੋਗੇ ਤਾਂ ਤੁਹਾਨੂੰ ਫੜ ਕੇ ਲੈ ਜਾਣਗੇ। ਤੇ ਸਾਹਿਬ ਜੀ ਕਹਿੰਦੇ ਬਹੁਤ ਹਾਵ ਭਾਵ ਦੇ ਨਾਲ ਸੱਚੇ ਪਾਤਸ਼ਾਹ ਨੇ ਉਹਨਾਂ ਦੀ ਇਹ ਗੱਲ ਸੁਣੀ ਹੈ। ਤੇ ਕਹਿੰਦੇ ਉਹਨਾਂ ਦੇ ਨਾਲ ਉਸ ਖਾਂ ਦੇ ਘਰ ਨੂੰ ਚਾਲੇ ਪਾਏ ਨੇ।
ਬੈਸੇ ਨਿਕਟ ਜਾਏ ਜਗਤੀਸਾ, ਬੋਲਿਓ ਦਰਸ ਬਿਲੋਕ ਦਰੇਸ਼ਾ। ਭੋ ਫਕੀਰ ਮਮ ਸੁਤ ਕੋ ਰੋਗੋ, ਦੇ ਗਵਾਏ ਕਰੇ ਨਿਰੋਗੋ। ਕਹਿੰਦੇ ਨੇ ਭਾਈ, ਹੁਣ ਜਗਤ ਪਾਤਸ਼ਾਹ, ਬੈਸੇ ਨਿਕਟ ਜਾਏ ਜਗਤੀਸਾ, ਜਗਤ ਦੇ ਮਾਲਕ ਸਾਹਿਬ ਸ੍ਰੀ ਗੁਰੂ ਨਾਨਕ ਮਹਾਰਾਜ ਖਾਂ ਦੇ ਪਾਸ ਬੈਠ ਗਏ। ਤੇ ਖਾਂ ਨੇ ਗੁਰੂ ਜੀ ਦੇ ਦਰਸ਼ਨ ਕਰਕੇ ਨਾ ਕੀ ਆਖਿਆ ਕਿ ਫਕੀਰ ਜੀ, ਸੰਤ ਜੀ, ਮੇਰਾ ਪੁੱਤਰ ਜਿਹੜਾ ਬਹੁਤ ਬਿਮਾਰ ਹੋ ਗਿਆ, ਤੁਸੀਂ ਕਿਰਪਾ ਕਰੋ, ਹੁਣ ਉਹਦਾ ਜਿਹੜਾ ਰੋਗ ਹੈ ਉਹ ਤੁਸੀਂ ਦੂਰ ਕਰ ਦਿਓ, ਕਿਉਂਕਿ ਉਹ ਬਹੁਤ ਦੁੱਖ ਦੇ ਨਾਲ ਵਰਲਾ ਰਿਹਾ ਹੈ, ਕੁਰਲਾ ਰਿਹਾ ਹੈ। ਦੁੱਖ ਉਹਦੇ ਕੋਲੋਂ ਸਹਾਰਿਆ ਨਹੀਂ ਜਾਂਦਾ ਤੇ ਮੇਰੇ ਕੋਲੋਂ ਉਹਦਾ ਦੁੱਖ ਜਿਹੜਾ ਹੈ ਦੇਖਿਆ ਨਹੀਂ ਜਾਂਦਾ। ਇਸ ਕਰਕੇ ਮੈਂ ਤੁਹਾਡੇ ਅੱਗੇ ਬੇਨਤੀ ਕਰਦਾ ਹਾਂ ਕਿ ਇਸ ਦੁੱਖ ਨੂੰ ਦੂਰ ਕਰ ਦਿਓ, ਇਹ ਤੁਹਾਡੇ ਅੱਗੇ ਬੇਨਤੀ ਹੈ। ਬੋਲਿਓ ਦਰਸ ਬਿਲੋਕ ਦਰੇਸ਼ਾ, ਭੋ ਫਕੀਰ ਸੁਤ ਕੇ ਰੋਗੋ, ਦੇ ਗਵਾਏ ਕਰੇ ਨਿਰਸੋਗੋ। ਹੁਣ ਭਾਈ ਸਾਹਿਬ ਕਹਿੰਦੇ ਕਿ ਉਹ ਜਿਹੜਾ ਖਾਂ ਆ, ਮਹਾਰਾਜ ਨੂੰ ਕਹਿ ਰਿਹਾ, ਭਾਈ ਤੂੰ ਕਿਸੇ ਨਾ ਕਿਸੇ ਤਰ੍ਹਾਂ ਨਾ ਮੇਰੇ ਪੁੱਤਰ ਦਾ ਜਿਹੜਾ ਦੁੱਖ ਹੈ ਨਾ, ਉਹ ਦੂਰ ਕਰ ਦੇ, ਬਹੁਤ ਬਿਮਾਰ ਹੈ। ਕਹਿੰਦੇ ਮੈਂ ਤੇਰੇ ਅੱਗੇ ਇਹ ਬੇਨਤੀ ਕਰ ਰਿਹਾ, ਤੁਸੀਂ ਕਾਬਲ ਫਕੀਰ ਹੋ, ਪਹੁੰਚੇ ਹੋਏ ਹੋ ਸਾਹਿਬ ਸ੍ਰੀ ਗੁਰੂ ਨਾਨਕ ਮਹਾਰਾਜ। ਤੇ ਕਹਿੰਦੇ ਮੇਰੇ ਪੁੱਤਰ ਨੂੰ ਤੁਸੀਂ ਰਾਜੀ ਕਰ ਦਿਓ, ਮੈਂ ਤੁਹਾਡੇ ਅੱਗੇ ਇਹ ਅਰਜ਼ ਕਹਿ ਲਓ, ਬੇਨਤੀ ਕਹਿ ਲਓ, ਇਹ ਮੈਂ ਕਰ ਰਿਹਾ ਹਾਂ, ਮੇਰੇ ਪੁੱਤਰ ਨੂੰ ਕਿਸੇ ਵੀ ਤਰ੍ਹਾਂ, ਕਿਉਂਕਿ ਮਲਕ ਭਾਗੋ ਨੇ ਕਿਹਾ ਹੋਇਆ ਸੀ, ਆਪਣਾ ਤੇ ਉਹ ਬਦਲਾ ਕੱਢ ਰਿਹਾ ਸੀ। ਜਿਵੇਂ ਅੱਗੇ ਆਪਾਂ ਇਤਿਹਾਸ ਦੀਆਂ ਵਾਰਤਾਵਾਂ ਸੁਣਦੇ ਹਾਂ, ਜਿਵੇਂ ਬਾਬਾ ਪ੍ਰਿਥੀ ਚੰਦ ਗੁਰੂ ਅਰਜਨ ਦੇਵ ਮਹਾਰਾਜ ਨਾਲ ਵੈਰ ਕਮਾ ਰਿਹਾ, ਇਵੇਂ ਧੀਰ ਮੱਲ ਗੁਰੂ ਘਰ ਦੇ ਨਾਲ ਵੈਰ ਕਮਾ ਰਿਹਾ। ਹੁਣ ਕਿੰਨਾ ਕੁਝ ਆਪਾਂ ਇਤਿਹਾਸ ਸਰਵਣ ਕਰਾਂਗੇ, ਗੁਰੂ ਤੇਗ ਬਹਾਦਰ ਮਹਾਰਾਜ ਨਾਲ ਕਿੱਥੋਂ ਤੱਕ ਧੀਰ ਮੱਲ ਜੀ ਵੈਰ ਕਮਾ ਰਿਹਾ। ਪਰ ਗੁਰੂ ਤੇਗ ਬਹਾਦਰ, ਗੁਰੂ ਤੇਗ ਬਹਾਦਰ ਸਿਮਰਿਆ ਘਰ ਨੌ ਨਿਧ ਆਵੈ ਧਾਇ। ਸੱਚੇ ਪਾਤਸ਼ਾਹ ਮਹਾਰਾਜ ਬੇਅੰਤ ਗੁਣਾਂ ਦੇ ਸਾਗਰ ਆ, ਆਪਣਾ ਨਿੱਜੀ ਹਿੱਤ ਵੈਰ ਕੱਢਣ ਵਾਸਤੇ ਇਸ ਤਰ੍ਹਾਂ ਦੇ ਜਿਹੜੇ ਚਾਲ ਆ ਨਾ, ਉਹ ਮਲਕ ਭਾਗੋ ਚੱਲ ਰਿਹਾ ਹੈ। ਨਿਤ ਰਾਖੋ ਮੈਂ ਕੈਦ ਮਝਾਰਾ, ਨਹਿ ਛੋਡੋ ਨਾ ਦੇਉ ਆਹਾਰਾ। ਸੁਨ ਬੋਲੇ ਸ੍ਰੀ ਨਾਨਕ ਵਚਨਾ, ਤੂੰ ਪਾ ਮੋਹਿ ਬੰਦ ਮੈਂ ਪਚਨਾ।
ਤੇ ਦੂਜੀ ਗੱਲ ਵੀ ਕਹਿ ਰਿਹਾ, ਕੌਣ? ਉਹ ਖਾਂ ਜਿਹੜਾ ਮਲਕ ਭਾਗੋ ਦਾ ਵੱਡਾ ਸੇਠ ਹੈ। ਕੀ ਕਹਿ ਰਿਹਾ? ਕਹਿੰਦੇ ਭਾਈ ਜੇ ਮੇਰੀ ਗੱਲ ਨਹੀਂ ਮੰਨੋਗੇ ਤੇ ਮੈਂ ਆਪਣੀ ਕੈਦ ਵਿੱਚ ਸੁੱਟਾਂਗਾ, ਤੇ ਜਦੋਂ ਮੈਂ ਤੁਹਾਨੂੰ ਕੈਦ ਵਿੱਚ ਛੱਡਾਂਗਾ ਤੇ ਨਾ ਫਿਰ ਉੱਥੇ ਭੋਜਨ ਹੋਣਾ ਆ, ਨਾ ਕੁਝ ਤੁਹਾਡੇ ਰਹਿਣ ਸਹਿਣ ਵਾਸਤੇ ਚੰਗਾ ਹੋਵੇਗਾ। ਤੇ ਕਹਿੰਦੇ ਸਾਹਿਬ ਜੀ ਕਹਿੰਦੇ ਆ, ਤੂੰ ਭਾ ਮੋਹ ਬੰਧ ਮੈਂ ਬਚਨਾ। ਕਹਿੰਦੇ ਇਹ ਜਿਹੜੇ ਬਚਨ ਸਾਹਿਬ ਸ੍ਰੀ ਗੁਰੂ ਨਾਨਕ ਮਹਾਰਾਜ ਨੇ ਬੋਲੇ ਆ, ਬੋਲੇ ਸੁਨ ਬੋਲੇ ਸ੍ਰੀ ਨਾਨਕ ਬਚਨ। ਕਹਿੰਦੇ ਇਹ ਜਿਹੜੇ ਬਚਨ ਤੁਸੀਂ ਮੋਹ ਦੇ ਬੰਧਨ ਵਿੱਚ ਬੱਧੇ ਹੋਏ ਕਹਿ ਰਹੇ, ਕਿਉਂਕਿ ਪੁੱਤਰ ਦਾ ਮੋਹ ਬਹੁਤ ਹੈ, ਧੀ ਦਾ ਮੋਹ ਬਹੁਤ ਹੈ। ਤੇ ਸਾਹਿਬ ਜੀ ਕਹਿੰਦੇ ਨੇ ਭਾਈ ਇਹ ਜਿਹੜੇ ਤੂੰ ਬਚਨ ਕਰ ਰਿਹਾ ਨਾ, ਇਹ ਮੋਹ ਦੇ ਵਿੱਚ ਕਰ ਰਿਹਾ ਆ। ਮੋਹ ਬਹੁਤ ਤਕੜੀ ਚੀਜ਼ ਆ ਸਾਧ ਸੰਗਤ ਜੀ, ਸਾਰਿਆਂ ਨੂੰ ਸਾਨੂੰ ਮੋਹ ਆ, ਧੀਆਂ ਦੇ ਨਾਲ, ਪੁੱਤਰਾਂ ਦੇ ਨਾਲ, ਕੰਮ ਦੇ ਨਾਲ, ਘਰ ਦੇ ਨਾਲ, ਜ਼ਮੀਨ ਜਾਇਦਾਦ ਦੇ ਨਾਲ। ਤੇ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਪੰਜਾਂ ਦਾ ਨਾਮ ਵਰਣਨ ਕਰਦੇ ਆ, ਕਾਮ, ਕ੍ਰੋਧ, ਅਰ, ਲੋਭ, ਮੋਹ, ਇਹ ਪੰਜ ਆ। ਨਾਲ ਧਮਕੀ ਵੀ ਦੇ ਰਿਹਾ। ਤੇ ਸਾਹਿਬ ਜੀ ਕਹਿੰਦੇ ਭਾਈ ਇਹ ਜਿਹੜੇ ਤੂੰ ਬਚਨ ਕਹੇ ਨਾ, ਇਹ ਤੂੰ ਪੁੱਤਰ ਦੇ ਮੋਹ ਵਿੱਚ ਕਹਿ ਰਿਹਾ ਆ। ਸੱਚੇ ਪਾਤਸ਼ਾਹ ਮਹਾਰਾਜ ਅੱਗੇ ਬੇਨਤੀ ਸੁਣ ਕੇ ਜੋ ਬਚਨ ਕਹਿ ਰਹੇ ਆ, ਬੜੇ ਵਿਸਥਾਰ ਦੇ ਨਾਲ ਭਾਈ ਸਾਹਿਬ ਨੇ ਇਹ ਬਚਨ ਲਿਖੇ ਆ। ਜਿਸ ਕੋ ਹਤਨ ਚੇਤ ਹੋਂ ਰੋਗੂ, ਸੋ ਤੋ ਪਹੁੰਚਤ ਭਾ ਜਮ ਲੋਗੂ। ਸੋਧਨ ਕੇਤਕੀ ਲੇਹੁ ਮੰਗਾਈ, ਨਿਕਟ ਬੈਸ ਜਿਉ ਗਾਵਲ ਜਾਈ। ਕਹਿੰਦੇ ਜਿਹਨੂੰ ਰੋਗ ਹਟਾਉਣਾ ਚਾਹੁੰਦਾ ਹੈ ਨਾ ਤੂੰ, ਜਿਹਦਾ ਰੋਗ ਹਟਾਉਣਾ ਚਾਹੁੰਦਾ ਹੈ, ਤੇਰੇ ਮਨ ਵਿੱਚ ਰੋਗ ਹੈ ਨਾ ਇਹਦਾ ਪੁੱਤਰ ਦਾ ਹਟਾਉਣਾ। ਜਿਸ ਕੋ ਹਤਨ ਚੇਤ ਹੋਂ ਰੋਗੂ, ਸੋ ਤੋ ਪਹੁੰਚਤ ਭਾ ਜਮ ਲੋਗੂ। ਕਹਿੰਦੇ ਜਿਹਦਾ ਤੂੰ ਰੋਗ ਹਟਾਉਣ ਵਾਸਤੇ ਬੇਨਤੀ ਕਰਦਾ, ਉਹ ਤੇ ਜਮ ਲੋਕ ਪਹੁੰਚ ਗਿਆ, ਉਹ ਤੇ ਸੰਸਾਰ ਤੋਂ ਚਲਾ ਗਿਆ। ਕਹਿੰਦੇ ਹੁਣ ਘਰ ਤੋਂ ਆਪਣੇ ਪੁੱਤਰ ਉਹਨੂੰ ਤੁਸੀਂ ਕਿਸ ਤਰ੍ਹਾਂ ਕਹਿ ਸਕਦੇ? ਮਹਾਰਾਜ ਕਹਿੰਦੇ ਜਿਹਦਾ ਰੋਗ ਤੂੰ ਮਿਟਾਉਣਾ ਚਾਹੁੰਦਾ ਸੀ, ਆਪਣੇ ਬਾਰੇ ਪਤਾ ਮੰਗਵਾਓ। ਹੁਣ ਇੱਥੇ ਕਹਿੰਦੇ ਬੈਠੇ ਢੀਂਗਾ ਮਾਰੀ ਜਾਂਦੇ, ਕਰੀ ਜਾਂਦੇ, ਪਰ ਜਾ ਕੇ ਤੇ ਦੇਖੋ ਜਿਹਦਾ ਰੋਗ ਹਟਾਉਣਾ ਆ ਉਹ ਹੈ ਵੀ ਆ ਕਿ ਨਹੀਂ। ਜਦੋਂ ਇਹ ਵਚਨ ਸੱਚੇ ਪਾਤਸ਼ਾਹ ਮਹਾਰਾਜ ਨੇ ਕਹੇ ਨਾ, ਤੇ ਫਿਰ ਅੱਖਾਂ ਦੇ ਅਗਾੜੀ ਹਨੇਰਾ ਆ ਰਿਹਾ ਕਿ ਮੈਂ ਕਿਵੇਂ, ਇਹ ਬਚਨ ਬੜੇ ਕਰੜੇ ਹੋ ਗਏ, ਬੜੇ ਮਹਿੰਗੇ ਬਚਨ ਹੋ ਗਏ ਕਿ ਜਿਹਦੇ ਵਾਸਤੇ ਮੈਂ ਸੁੱਖ ਸੁੱਖਣਾ, ਜਿਹਦੇ ਵਾਸਤੇ ਮੈਂ ਤੁਹਾਨੂੰ ਬੁਲਾਇਆ, ਜਦੋਂ ਸੰਸਾਰ ਤੇ ਬੰਦਾ ਹੈ ਹੀ ਨਹੀਂ ਤੇ ਫਿਰ ਮੈਂ ਕਿਹਦੇ ਅਰਦਾਸਾਂ ਬੇਨਤੀਆਂ ਕਿਹਦੇ ਵਾਸਤੇ ਮੈਂ ਕਰਾਵਾਂ। ਮਨ ਨੂੰ ਬੜਾ ਧੱਕਾ ਲੱਗਾ। ਤੇ ਉਸੇ ਵੇਲੇ ਭਾਈ ਸਾਹਿਬ ਕਹਿੰਦੇ ਉਹਨੇ ਫਿਰ ਕਾਹਲੀ ਨੈਣੀਂ ਜਿਹੜੇ ਆ ਸੁਣ ਕੇ ਤੇ ਹੈਰਾਨ ਹੋਇਆ, ਆਪਣੇ ਬੰਦੇ ਭੇਜੇ ਨੇ। ਸੁਨ ਬਿਸਮਤ ਕਰ ਨਰ ਕੋ ਭੇਜਾ, ਹਿਰਦੈ ਪੀਰ ਜਨ ਫੜਤ ਕਲੇਜਾ। ਇਨ ਮੈਂ ਮਾਨਵ ਕਹਤੇ ਆਵਾ, ਮਿਰਤਕ ਭੈ ਕੋ ਬਚਨ ਸੁਨਾਵਾ।
ਕਹਿੰਦੇ ਬਹੁਤ ਬਿਸਮਤ ਹੈਰਾਨ ਹੋਇਆ। ਹੁਣ ਇੱਕ ਆਦਮੀ ਘਰ ਭੇਜਿਆ, ਜਿੱਥੇ ਇੰਨੀ ਭੀੜ ਅਨੁਭਵ ਹੋਈ, ਸੁਣਿਆ, ਤੇ ਕਹਿੰਦੇ ਜਦੋਂ ਬਚਨ ਸੁਣਿਆ ਤੇ ਕਲੇਜਾ ਫਟ ਗਿਆ। ਕੀ ਕਹਿੰਦੇ, ਜਿਹਦੇ ਵਾਸਤੇ ਤੁਸੀਂ ਗੁਰੂ ਨਾਨਕ ਮਹਾਰਾਜ ਨੂੰ ਬੁਲਾਇਆ ਨਾ, ਆਪਣੇ ਪੁੱਤਰ ਵਾਸਤੇ ਹੀ ਬੁਲਾਇਆ ਸੀ ਕਿ ਮੇਰਾ ਪੁੱਤਰ ਬਚ ਜਾਵੇ ਕਿਸੇ ਨਾ ਕਿਸੇ ਤਰ੍ਹਾਂ, ਉਹਦੇ ਵਾਸਤੇ ਅਰਦਾਸ ਗੁਰੂ ਨਾਨਕ ਨੂੰ ਕਹਿ ਰਹੇ ਸੀ, ਦਾਬੇ ਵੀ ਮਾਰ ਰਹੇ ਸੀ ਕਿ ਤੁਹਾਨੂੰ ਅੰਦਰ ਵੀ ਸੁੱਟਾਂਗੇ, ਸਜ਼ਾ ਵੀ ਦੇਵਾਂਗੇ ਤੇ ਤੁਹਾਨੂੰ ਉੱਥੇ ਕਿਸੇ ਨੇ ਭੋਜਨ ਵੀ ਨਹੀਂ ਪੁੱਛਣਾ। ਤੇ ਮਹਾਰਾਜ ਨੇ ਕਿਹਾ, ਭਾਈ ਜਿਹਦੇ ਵਾਸਤੇ ਇੰਨਾ ਕੁਝ ਕਰ ਰਿਹਾ, ਪਹਿਲਾਂ ਦੇਖ ਲਾ ਉਹ ਹੈਗਾ ਵੀ ਹੈ ਕਿ ਨਹੀਂ। ਤੇ ਹੁਣ ਜਦੋਂ ਘਰੇ ਜਾ ਕੇ ਦੇਖਿਆ, ਕਹਿੰਦੇ ਉਹਨਾਂ ਆਣ ਕੇ ਦੱਸਿਆ, ਮਿਰਤਕ ਭੈ ਤੇ ਬਚਨ ਸੁਣਾਵਾ। ਕਹਿੰਦੇ ਉਹਨੇ ਬਚਨ ਸੁਣਾਇਆ ਕਿ ਤੇਰੇ ਪੁੱਤਰ ਦੀ ਤੇ ਮੌਤ ਹੋ ਗਈ, ਉਹ ਜਿਉਂਦਾ ਨਹੀਂ ਰਿਹਾ, ਉਹ ਤੇ ਚਲਾ ਗਿਆ ਹੈ। ਸੁਣਤ ਭਇਓ ਬਿਕਲ ਰੇਸ਼ਾ, ਉਠ ਆਏ ਪ੍ਰਭ ਜਗਤੇਸਾ। ਸਹਿਜ ਸੁਭਾਇ ਗਏ ਉਦਿਆਨਾ, ਕੀਓ ਹਾਲ ਜਿਨ ਮਾਨੀ ਮਾਨਾ। ਹੁਣ ਇਹ ਜਿਹੜੀ ਖਬਰ ਸੁਣ ਕੇ ਨਾ ਬਹੁਤ ਵਿਆਕੁਲ ਹੋ ਗਿਆ, ਕਿੱਥੇ ਤੇ ਮਹਾਰਾਜ ਨੂੰ ਸਜ਼ਾਵਾਂ ਦੇਣ ਵਾਸਤੇ ਤਿਆਰ ਹੋਇਆ ਸੀ, ਪਰ ਹੁਣ ਮਨ ਹੀ ਮਨ ਸੱਚੇ ਪਾਤਸ਼ਾਹ ਦੇ ਆਪ ਤੇ ਵਿਆਕੁਲ ਹੋ ਰਿਹਾ। ਤੇ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀਆ ਦੇ ਪਾਤਸ਼ਾਹ ਫਿਰ ਉਹ ਜੰਗਲ ਵੱਲ ਨੂੰ ਜਾ ਰਹੇ ਆ ਜਿੱਥੋਂ ਆਏ ਸੀ। ਤੇ ਸਹਿਜ ਸੁਭਾਏ ਸਾਧ ਸੰਗਤ ਜੀ, ਜਿਹੜਾ ਹੰਕਾਰੀ ਸੀ ਨਾ, ਉਹਦਾ ਨਾਸ ਹੋ ਗਿਆ, ਉਹਦੇ ਅੰਦਰੋਂ ਹੰਕਾਰ ਹੀ ਖਤਮ ਹੋ ਗਿਆ। ਐਸੇ ਮਹਾਰਾਜ ਦੀਨ ਦਿਆਲ ਪਾਤਸ਼ਾਹ ਸੀ। ਬੜਾ ਕੁਝ ਕਰ ਰਿਹਾ ਸੀ ਕਿ ਮੈਂ ਇਹ ਕਰਾਂਗਾ, ਮੈਂ ਇਹ ਕਰਾਂਗਾ, ਪਰ ਸਾਧ ਸੰਗਤ ਜੀ ਕੁਝ ਵੀ ਨਹੀਂ ਕਰ ਸਕਿਆ, ਕਿਉਂਕਿ ਸੱਚੇ ਪਾਤਸ਼ਾਹ ਤੇ ਬਹੁਤ ਰਹਿਮਤਾਂ ਸਾਗਰਾਂ ਦੇ ਘਰ ਵਿੱਚ ਆਣ ਕੇ ਕਿਸੇ ਨਾਲ ਮਾੜਾ ਬਚਨ ਨਹੀਂ ਕਰਦੇ, ਸਾਰਿਆਂ ਨੂੰ ਪਿਆਰ ਦੇ ਨਾਲ ਸਾਧ ਸੰਗਤ ਜੀ ਉਹ ਨਾਮ ਦੀ ਦਾਤ ਦਿੰਦੇ ਆ। ਸੋ ਇਹ ਪਾਵਨ ਪ੍ਰਸੰਗ ਆਪ ਜੀ ਸਰਵਣ ਕਰ ਰਹੇ ਸੀ ਪਿਛਲੇ ਸਮੇਂ ਤੋਂ। 39ਵਾਂ ਅਧਿਆਇ ਹੈ, ਇਹਦੇ ਵਿੱਚ ਮਹਾਰਾਜ ਨੇ ਨਿਰਣਾ ਕੀਤਾ। ਪਹਿਲੀ ਉਦਾਸੀ ਦਾ ਉਹ ਸਮਾਂ ਸੀ, ਮਲਕ ਭਾਗੋ ਤੇ ਦੂਸਰੇ ਪਾਸੇ ਸਾਧ ਸੰਗਤ ਜੀ ਜੋ ਮਹਾਰਾਜ ਦਾ ਸੱਚਾ ਸਿੱਖ ਹੋਇਆ ਭਾਈ ਲਾਲੋ, ਇਹ ਦੋਨਾਂ ਦੀ ਵਾਰਤਾ ਅਕਸਰ ਅਸੀਂ ਫੋਟੋਆਂ ਤੇ ਬਹੁਤ ਵਾਰ ਚਿੱਤਰਕਾਰ ਨੇ ਸਰੂਪ ਚਿੱਤਰਿਆ ਸੀ ਕਿ ਇੱਕ ਪਾਸੇ ਸੱਜੇ ਹੱਥ 'ਚ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਕੋਦਰੇ ਦੇ ਪ੍ਰਸ਼ਾਦੇ ਫੜੇ ਹੋਏ ਆ ਭਾਈ ਲਾਲੋ ਦੇ, ਤੇ ਦੂਜੇ ਹੱਥ ਦੇ ਵਿੱਚ ਮਲਕ ਭਾਗੋ ਦੇ ਹਲਵੇ ਵੰਡੇ ਸੀ।
ਲਾਈਵ ਤੇ ਮੈਂ ਕਿਹਾ ਜ਼ੂਮ ਕੰਮ ਨਹੀਂ ਹੁੰਦਾ। ਸਾਫ਼ ਨਹੀਂ ਆਉਂਦੀ ਵੀ ਫੋਟੋ ਕਿਉਂਕਿ ਹਿੱਲਦਾ ਹੱਥ ਸਾਡਾ। ਇਹਨੂੰ ਐ ਬਿਲਕੁਲ ਚਾਹੀਦਾ। ਕੱਲ ਸਟੈਂਡ ਲੈ ਕੱਲ ਕਰ।
ਸੱਚੇ ਪਾਤਸ਼ਾਹ ਮਹਾਰਾਜ ਕਹਿ ਰਹੇ ਆ, ਭਾਈ ਕਿਰਤ ਕਰ, ਨਾਮ ਜਪ ਤੇ ਵੰਡ ਕੇ ਛਕ। ਇਸ ਪ੍ਰਸੰਗ ਤੋਂ ਸਾਨੂੰ ਇਹ ਸਿੱਖਿਆ ਲੈਣੀ ਚਾਹੀਦੀ ਹੈ, ਬਹੁਤੇ ਨਾਲੋਂ ਸਾਧ ਸੰਗਤ ਜੀ ਥੋੜ੍ਹੀ ਮਿਹਨਤ ਕਿਰਤ ਦੀ ਜਿਹੜੀ ਉਹ ਚੰਗੀ ਆ, ਕਿਉਂਕਿ ਉਹਨੇ ਹੀ ਸਦਾ ਨਾਲ ਸਾਥ ਨਿਭਣਾ। ਮਹਾਰਾਜ ਕਹਿਣਗੇ ਪਾਪਾਂ ਨਾਲ ਕਮਾਇਆ ਹੋਇਆ ਧਨ ਕਿਸੇ ਨਾਲ ਧੱਕਾ ਕੀਤਾ, ਕਿਸੇ ਨਾਲ ਠੱਗੀ ਮਾਰੀ ਹੈ। ਇਹ ਨਹੀਂ ਪਤਾ ਕਿ ਜੀਵਨ ਕਿੰਨਾ ਆ, ਸਾਨੂੰ ਉਹ ਧਨ ਮਿਲਣਾ ਹੈ ਜਾਂ ਨਹੀਂ ਮਿਲਣਾ। ਉਹਦੇ ਬਦਲੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਜਿਹੜੇ ਆਪਣੀ ਮਿਹਨਤ ਕੀਤੀ ਹੈ ਤੇਰੀ, ਉਹ ਵੀ ਖਰਾਬ ਹੋ ਜਾਣੀ। ਔਰ ਅਸੀਂ ਇਸ ਪ੍ਰਸੰਗ ਤੋਂ ਸਿੱਖਿਆ ਲਈਏ ਕਿ ਜੀਵਨ ਵਿੱਚ ਕੈਸਾ ਵੀ ਸਮਾਂ ਆਵੇ, ਧਰਮ ਦਾ ਰਸਤਾ ਨਹੀਂ ਛੱਡਣਾ। ਥੋੜ੍ਹਾ ਖਾ ਲੈਣਾ ਹੈ, ਪਰ ਕਿਸੇ ਦਾ ਹੱਕ ਨਹੀਂ ਖਾਣਾ। ਸੋ ਸਾਧ ਸੰਗਤ, ਅੱਜ ਇਸ ਪ੍ਰਸੰਗ ਦੀ ਸਮਾਪਤੀ ਹੈ ਔਰ ਅਗਲੇ ਹਫ਼ਤੇ ਨਵਾਂ ਪ੍ਰਸੰਗ ਮਹਾਰਾਜ ਤਲਵੰਡੀ ਪਹੁੰਚਣਗੇ, ਆਪ ਸੰਗਤਾਂ ਦੇ ਸਨਮੁਖ ਸਰਵਣ ਕਰਾਵਾਂਗੇ। ਸੋ ਇੱਕ ਵਾਰੀ ਫਿਰ ਸਮੂਹ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਕੱਲ੍ਹ ਅੰਮ੍ਰਿਤ ਵੇਲੇ ਗੁਰੂ ਲਾਧੋ ਰੇ ਦਿਵਸ ਨੂੰ ਮਨਾਉਂਦਿਆਂ ਹੋਇਆਂ ਧੰਨ ਧੰਨ ਸੰਤ ਬਾਬਾ ਪ੍ਰੇਮ ਸਿੰਘ ਜੀ ਬੁਰਾਰੇ ਵਾਲੇ ਯਾਦਗਾਰੀ ਕਮੇਟੀ, ਸਮੂਹ ਸੇਵਾਦਾਰ ਭਾਈ ਸੁਖਜਿੰਦਰ ਸਿੰਘ ਜੀ, ਭਾਈ ਸੁਰਜੀਤ ਸਿੰਘ ਜੀ, ਭਾਈ ਲਖਵੀਰ ਸਿੰਘ ਜੀ, ਬੱਬੂ ਵੀਰ ਜੀ, ਹੋਰ ਵੀ ਮਾਈਆਂ, ਬੀਬੀਆਂ, ਭੈਣਾਂ, ਸਾਰੇ ਬਾਬਾ ਜੀ ਦੇ ਪਿਆਰ ਦੇ ਵਿੱਚ ਸਿੱਖ ਸੰਗਤਾਂ ਕੱਲ੍ਹ ਰੋਜ਼ ਤੋਂ ਸ੍ਰੀ ਅਖੰਡ ਸਾਹਿਬ ਗੁਰੂ ਨਾਨਕ ਗੁਰਦੁਆਰਾ ਵਿਖੇ ਆਰੰਭ ਨੇ, ਜਿਨ੍ਹਾਂ ਦੇ ਭੋਗ ਕੱਲ੍ਹ ਅੰਮ੍ਰਿਤ ਵੇਲੇ ਪੈਣਗੇ। 10:30 ਵਜੇ ਦੀਵਾਨ ਆਰੰਭ ਹੋਵੇਗਾ, ਜਿਹਦੇ ਵਿੱਚ ਕਥਾ, ਕੀਰਤਨ, ਢਾਡੀ ਜਥੇ, ਵਾਰਾਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਜਸ ਗਾਉਣਗੀਆਂ। ਇਸੇ ਤਰ੍ਹਾਂ ਬਾਬਾ ਮੱਖਣ ਸ਼ਾਹ ਲੁਬਾਣਾ ਜੀ ਨੂੰ ਯਾਦ ਕਰਨਗੀਆਂ, ਬਾਬਾ ਲੱਖੀ ਸ਼ਾਹ ਵਣਜਾਰਾ ਜੀ ਨੂੰ ਯਾਦ ਕਰਨਗੀਆਂ। ਸਾਧ ਸੰਗਤ ਜੀ, ਗੁਰੂ ਤੇਗ ਬਹਾਦਰ ਮਹਾਰਾਜ ਐਸੇ ਦੀਨ ਦੁਨੀ ਦੇ ਪਾਤਸ਼ਾਹ ਆ ਕਿ ਜਿਨ੍ਹਾਂ ਦਾ ਪਹਿਲਾ ਨਾਂ ਤੇਗ ਭਾਵ ਫੌਲਾਦ, ਜਿਹੜਾ ਕਦੀ ਵੀ ਕਿਸੇ ਤੋਂ ਕੱਟਿਆ ਨਹੀਂ ਜਾਂਦਾ। ਸਾਧ ਸੰਗਤ, ਤੇ ਬਹਾਦਰ ਪਾਤਸ਼ਾਹ, ਜਿਨ੍ਹਾਂ ਦੇ ਜੀਵਨ ਦੇ ਵਿੱਚ ਮਹਾਂਪੁਰਸ਼ ਐਸੇ ਹੋਏ ਕਿ ਬਾਬਾ ਬਿਧੀ ਚੰਦ ਜੀ ਗੁਰੂ ਤੇਗ ਬਹਾਦਰ ਮਹਾਰਾਜ ਜੀਵਨ ਕਾਲ ਵਿੱਚ ਸੱਚਖੰਡ ਪਿਆਨਾ ਕਰਦੇ ਆ, ਭਾਈ ਗੁਰਦਾਸ ਜੀ, ਮਾਤਾ ਗੰਗਾ ਜੀ, ਹੋਰ ਵੀ ਬਹੁਤ ਜਿਹੜੇ ਗੁਰਸਿੱਖ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਜੀਵਨ ਕਾਲ ਦੇ ਵਿੱਚ ਸੱਚਖੰਡ ਪਿਆਨਾ ਕਰਦੇ ਆ। ਐਸੇ ਦੀਨ ਦਿਆਲ ਪਾਤਸ਼ਾਹ ਮਹਾਰਾਜ, ਜਿਨ੍ਹਾਂ ਦਾ ਗੁਰਤਾ ਗੱਦੀ ਦਿਵਸ ਗੁਰੂ ਲਾਧੋ ਰੇ ਦਿਵਸ ਦੇ ਸੰਬੰਧ ਦੇ ਵਿੱਚ ਆਪਾਂ ਸਾਰਿਆਂ ਨੇ ਕੱਲ੍ਹ ਨੂੰ ਮਨਾਉਣਾ ਆ ਤੇ ਸਾਰੀਆਂ ਸੰਗਤਾਂ ਪਰਿਵਾਰਾਂ ਸਮੇਤ ਪਹੁੰਚ ਕੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਪਿਆਰ ਮਾਣੀਏ, ਸਜਦਾ ਕਰੀਏ। ਸੋ ਇਤਨੇ ਕੁ ਬਚਨ ਪ੍ਰਵਾਨ ਕਰਿਓ, ਭੁੱਲ ਚੂਕ ਦੀ ਖਿਮਾ। ਢਾਡੀ ਜਥਾ ਸਟੇਜ ਤੇ ਸੁਭਾਏਮਾਨ ਆਪ ਜੀ ਨੂੰ ਗੁਰ ਤੇ ਆਸ਼ੀਰਵਾਦ ਕਰਾਏਗਾ, ਨਿਹਾਲ ਕਰੇਗਾ। ਸੋ ਆਓ ਸਾਰਿਆਂ ਵਾਸਤੇ ਅਰਦਾਸ ਕਰੀਏ। ਗੁਰੂ ਨਾਨਕ ਦਾ ਘਰ ਸਾਰਿਆਂ ਵਾਸਤੇ ਸੁੱਖ ਮੰਗਦਾ ਹੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਦੇ ਪਾਵਨ ਤੇ